Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪਹਿਲੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲਿਆ, ਅਮਰੀਕਾ ਔਰ ਕੈਨੇਡਾ ਦਾ ਵਿਵਾਦ ਜੋ ਭਾਰਤ ਨਾਲ ਚੱਲਦਾ ਆ ਰਿਹਾ ਸੀ ਪਿਛਲੇ ਕੁਝ ਮਹੀਨਿਆਂ ਤੋਂ, ਤਾਂ ਉਸ ਦੇ ਉੱਪਰ ਪਹਿਲੀ ਵਾਰ ਬੋਲਿਆ ਪੰਨੂ ਔਰ ਕਤਲ ਦਾ ਮਾਮਲੇ ਦੇ ਉੱਪਰ। ਜੀ ਹਾਂ, ਦੱਸ ਦੇ ਕਿ ਪੰਨੂ ਔਰ ਨਿੱਜਰ ਦੇ ਕਤਲ ਮਾਮਲੇ ਦੇ ਉੱਪਰ ਪਹਿਲੀ ਵਾਰ ਬੋਲਿਆ ਪ੍ਰਧਾਨ ਮੰਤਰੀ ਮੋਦੀ। ਤਾਂ ਦੱਸ ਦਈਏ ਕਿ ਫਾਈਨੈਂਸ਼ੀਅਲ ਟਾਈਮਜ਼ ਨੂੰ ਇੰਟਰਵਿਊ ਦਿੰਦੇ ਦੌਰਾਨ ਉਹਨਾਂ ਦੇ ਵੱਲੋਂ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ। ਤਾਂ ਦੱਸ ਦਈਏ ਕਿ PM Modi ਦਾ ਪਹਿਲਾ ਬਿਆਨ ਹਰਦੀਪ ਨਿੱਜਰ ਦੇ ਕਤਲ ਕਾਂਡ ਔਰ ਪੰਨੂ ਦੇ ਦੱਸ ਦਈਏ ਕਿ ਕਤਲ ਦੀ ਸਾਜ਼ਿਸ਼ ਦੇ ਉੱਪਰ। ਤਾਂ ਦੱਸ ਦਈਏ ਕਿ ਪਹਿਲਾ ਬਿਆਨ ਸਾਹਮਣੇ ਆਇਆ ਹੈ। ਲਗਾਤਾਰ ਲਗਾਤਾਰ ਕੈਨੇਡਾ ਤੇ ਅਮਰੀਕਾ ਵਿਵਾਦ ਦੇ ਉੱਪਰ ਇਹ ਮਸਲਾ ਭਖਦਾ ਜਾ ਰਿਹਾ, ਤਾਂ ਹੁਣ PM Modi ਦਾ ਪਹਿਲਾ ਬਿਆਨ ਆ ਗਿਆ। ਤਾਂ ਦੱਸ ਦਈਏ ਕਿ ਇਸ ਪਹਿਲੇ ਬਿਆਨ ਦੇ ਵਿੱਚ ਮੋਦੀ ਹੋਰੀਂ ਬੋਲਦੇ ਹੋਏ ਸੁਣਾਈ ਦਿੱਤੇ ਨੇ। ਦੱਸ ਦਈਏ ਕਿ ਫਾਈਨੈਂਸ਼ੀਅਲ ਟਾਈਮਜ਼ ਨੂੰ ਇੰਟਰਵਿਊ ਦਿੱਤੀ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਬੋਲੇ ਨੇ, ਤਾਂ ਦੱਸ ਦਈਏ ਕਿ ਉਸ ਦੇ ਵਿੱਚ ਕਿਹਾ ਕਿ ਅਮਰੀਕਾ ਤੇ ਭਾਰਤ ਦੇ ਰਿਸ਼ਤਿਆਂ ਦੇ ਵਿੱਚ ਕੋਈ ਵੀ ਜਿਹੜਾ ਫਰਕ ਨਹੀਂ ਪਵੇਗਾ। ਅਸੀਂ ਕਾਨੂੰਨ ਦੇ ਰਾਜ 'ਚ ਯਕੀਨ ਰੱਖਦੇ ਹਾਂ, ਜੇ ਕੋਈ ਗਲਤ ਕਾਰਵਾਈ ਕਰਦਾ ਤਾਂ ਅਸੀਂ ਉਸ ਦੇ ਉੱਪਰ ਨਜ਼ਰ ਰੱਖਾਂਗੇ। ਤੇ ਨਾਲ ਹੀ ਕਿਹਾ ਕਿ ਸਾਡੀ ਵਚਨਬੱਧਤਾ ਜਿਹੜੀ ਆ ਉਹ ਕਾਨੂੰਨ ਦੇ ਉੱਪਰ ਹੈ। ਤਾਂ ਦੱਸ ਦਈਏ ਕਿ ਕੈਨੇਡਾ ਤੇ ਅਮਰੀਕਾ ਦੇ ਇਲਜ਼ਾਮਾਂ ਤੇ PM Modi ਦਾ ਪਹਿਲਾ ਔਰ ਬਹੁਤ ਵੱਡਾ ਬਿਆਨ। ਜੀ ਹਾਂ, ਦੱਸ ਦਈਏ ਕਿ ਹੁਣ ਜਿਹੜਾ ਕਿਹਾ ਗਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਕਿ ਜੇ ਸਬੂਤ ਮਿਲਦੇ ਆ ਤਾਂ ਅਸੀਂ ਕਾਰਵਾਈ ਕਰਾਂਗੇ, ਜੇ ਸਾਡੇ ਕਿਸੇ ਨਾਗਰਿਕ ਨੇ ਕੀਤਾ ਕੁਝ ਤਾਂ ਅਸੀਂ ਉਸ ਦੇ ਉੱਪਰ ਜ਼ਰੂਰ ਕਾਰਵਾਈ ਕਰਾਂਗੇ। ਤੇ ਨਾਲ ਹੀ ਕਿਹਾ ਕਿ ਕੱਟੜਪੰਥੀ ਤੱਤ ਆਜ਼ਾਦੀ ਦੇ ਨਾਂ ਤੇ ਹਿੰਸਾ ਭੜਕਾ ਰਹੇ ਨੇ। ਤਾਂ ਦੱਸ ਦੇ ਕਿ ਬਹੁਤ ਵੱਡਾ ਬਿਆਨ PM Modi ਦਾ ਇਸ ਮਸਲੇ ਦੇ ਉੱਪਰ। ਤਾਂ ਦੱਸ ਦੇ ਕਿ ਨਿੱਝਰ ਪੰਨੂ ਮਸਲੇ ਦੇ ਉੱਪਰ, ਜੀ ਹਾਂ, ਦੱਸ ਦੇ ਕਿ ਨਿੱਝਰ ਪੰਨੂ ਮਸਲੇ ਤੇ PM Modi ਦਾ ਪਹਿਲਾ ਬਿਆਨ ਜਿਹੜਾ ਸਾਹਮਣੇ ਆਇਆਗਾ। ਤਾਂ ਦੱਸ ਦੇ ਕਿ ਪ੍ਰਧਾਨ ਮੰਤਰੀ ਮੋਦੀ ਪਹਿਲੀ ਵਾਰ ਬੋਲਦੇ ਸੁਣਾਈ ਦਿੱਤੇ ਨੇ। ਫਾਈਨੈਂਸ਼ੀਅਲ ਟਾਈਮਜ਼ ਨੂੰ ਦਿੱਤੀ ਇੰਟਰਵਿਊ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਵੱਲੋਂ ਵੱਡੀਆਂ ਗੱਲਾਂ ਕਹੀਆਂ ਗਈਆਂ ਨੇ। ਤਾਂ ਦੱਸ ਦੇ ਕਿ ਨਾਲ ਹੀ ਕਿਹਾ ਕਿ ਜੇ ਕਿਸੇ ਸਾਡੇ ਨਾਗਰਿਕ ਨੇ ਕੁਝ ਗਲਤ ਕੀਤਾ ਤਾਂ ਅਸੀਂ ਉਸ ਦੇ ਉੱਪਰ ਕਾਰਵਾਈ ਕਰਾਂਗੇ, ਅਸੀਂ ਉਸ ਦੇ ਉੱਪਰ ਵਿਚਾਰ ਕਰਾਂਗੇ। ਤੇ ਨਾਲ ਹੀ ਕੱਟੜਪੰਥੀਆਂ ਬਾਰੇ ਬੋਲਦੇ ਸੁਣਾਈ ਦਿੱਤੇ ਹੈ ਕਿ ਕੱਟੜਪੰਥੀ ਜੋ ਕਿ ਆਜ਼ਾਦੀ ਦੇ ਪ੍ਰਗਟਾਵੇ ਦੇ ਉੱਪਰ ਜਿਹੜਾ ਬੋਲਦੇ ਰਹਿੰਦੇ ਨੇ, ਉਹਨਾਂ ਨੂੰ ਵੀ ਸਮਝਣ ਦੀ ਲੋੜ ਹੈ। ਤੇ ਨਾਲ ਹੀ ਕਿਹਾ ਕਿ ਅਸੀਂ ਕਾਨੂੰਨ ਦੇ ਰਾਜ 'ਚ ਯਕੀਨ ਰੱਖਦੇ ਹਾਂ, ਸਾਡੀ ਵਚਨਬੱਧਤਾ ਕਾਨੂੰਨ ਦੇ ਰਾਜ ਦੇ ਲਈ ਹੈ, ਅਸੀਂ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਤੇ ਨਾਲ ਕਿਹਾ ਕਿ ਜੋ ਸਾਡੇ ਰਿਸ਼ਤੇ ਭਾਰਤ ਦੇ ਕੈਨੇਡਾ ਤੇ ਅਮਰੀਕਾ ਨਾਲ ਰਿਸ਼ਤੇ ਆ, ਉਹਨਾਂ ਦੇ ਉੱਪਰ ਇਸ ਦਾ ਕੋਈ ਫਰਕ ਨਹੀਂ ਪਊਗਾ, ਉਹਨਾਂ ਦੇ ਉੱਪਰ ਇਸ ਦਾ ਕੋਈ ਅਸਰ ਨਹੀਂ ਹੋਊਗਾ। ਹਾਲਾਂਕਿ ਤੁਹਾਨੂੰ ਯਾਦ ਹੋ, ਅਮਰੀਕਾ ਨੇ ਇਲਜ਼ਾਮ ਲਾਇਆ ਸੀ ਕਿ ਸਾਡੇ ਜਿਹੜਾ ਅਮਰੀਕਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਰਚੀ ਗਈ ਹੈ, ਭਾਰਤੀ ਏਜੰਸੀਆਂ ਨੇ ਸਾਜ਼ਿਸ਼ ਰਚੀ ਹੈ ਤੇ ਇਲਜ਼ਾਮਾਂ ਦੇ ਵਿੱਚ ਇੱਕ ਹੋਰ ਦੱਸ ਦਈਏ ਕਿ ਸ਼ਖਸ ਦਾ ਨਾਮ ਆਉਂਦਾ ਸੀ ਜਿਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਨਿੱਜਰ ਕਤਲਕਾਂਡ ਦੇ ਵਿੱਚ ਕੈਨੇਡਾ ਦੇ ਪਾਰਲੀਮੈਂਟ ਦੇ ਵਿੱਚ ਜਿਹੜਾ ਖੜੇ ਹੋ ਕੇ ਕਹਿੰਦੇ ਆ ਜਸਟਿਨ ਟਰੂਡੋ ਕਿ ਇਸ ਦੇ ਵਿੱਚ ਭਾਰਤੀ ਏਜੰਸੀਆਂ ਦਾ ਹੱਥ ਹੈ, ਤਾਂ ਉਹਨਾਂ ਸਭ ਮਸਲਿਆਂ ਦੇ ਉੱਪਰ ਸਭ ਦੀ ਨਿਗਾਹ ਸੀ ਕਿ ਆਖਰਕਾਰ PM Modi ਕਦੋਂ ਬੋਲਣਗੇ, ਪਰ ਹੁਣ PM Modi ਬੋਲੇ ਨੇ। ਤਾਂ ਦੱਸ ਦਈਏ ਕਿ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਾਡੀ ਵਚਨਬੱਧਤਾ ਕਾਨੂੰਨ ਦੇ ਰਾਜ ਨਾਲ ਹੈ ਤੇ ਨਾਲ ਹੀ ਕਿਹਾ ਗਿਆ ਕਿ ਜੇ ਸਬੂਤ ਮਿਲੂਗਾ ਤਾਂ ਅਸੀਂ ਜ਼ਰੂਰ ਕਾਰਵਾਈ ਕਰਾਂਗੇ। ਮੋਦੀ ਉਹਨਾਂ ਦਾ ਕਹਿਣਾ ਹੈ ਕਿ ਜੇ ਸਬੂਤ ਮਿਲੂਗਾ ਤਾਂ ਅਸੀਂ ਕਾਰਵਾਈ ਕਰਾਂਗੇ, ਜੇ ਸਾਡੇ ਕਿਸੇ ਨਾਗਰਿਕ ਨੇ ਕੁਝ ਗਲਤ ਕੀਤਾ ਤਾਂ ਅਸੀਂ ਉਸ ਦੇ ਉੱਪਰ ਨਿਗਾਹ ਰੱਖਾਂਗੇ, ਅਸੀਂ ਉਸ ਦੇ ਉੱਪਰ ਵਿਚਾਰ ਕਰਾਂਗੇ। ਕਿਉਂਕਿ ਤੁਹਾਨੂੰ ਯਾਦ ਹੋਊਗਾ ਜਦੋਂ ਅਮਰੀਕਾ ਨੇ ਇਲਜ਼ਾਮ ਲਗਾਏ ਸੀ ਕਿ ਪੰਨੂ, ਗੁਰਪਤਵੰਤ ਸਿੰਘ ਪੰਨੂ ਦਾ ਕਤਲ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਭਾਰਤੀ ਏਜੰਸੀਆਂ ਦੇ ਵੱਲੋਂ, ਤਾਂ ਅਜਿਹਾ ਇੱਕ ਜਦੋਂ ਲਿਖਿਆ ਸੀ ਤਾਂ ਅਮਰੀਕਾ ਦੇ ਵੱਲੋਂ ਇੱਕ ਸ਼ਖਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ ਅਮਰੀਕਾ ਦੇ ਵਿੱਚ। ਤਾਂ ਦੱਸ ਦਈਏ ਕਿ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਇਹ ਵੱਡੇ ਖੁਲਾਸੇ ਹੋਏ ਸੀ ਕਿ ਇਸ ਦੇ ਵੱਲੋਂ ਕਈ ਡਾਲਰਾਂ ਦੀ ਪੇਮੈਂਟ ਦੇ ਦਿੱਤੀ ਗਈ ਸੀ ਸ਼ੂਟਰਾਂ ਨੂੰ ਤੇ ਜਿਹੜੇ ਸ਼ੂਟਰ ਨੂੰ ਕਿਹਾ ਸੀ ਕਿ ਤੁਸੀਂ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨਾ, ਉਹ ਸ਼ੂਟਰ ਅੱਗੇ ਏਜੰਟ ਨਿਕਲਦਾ ਖੂਫੀਆ ਏਜੰਸੀ ਅਮਰੀਕਾ ਦੇ। ਦੱਸਦੀ ਹੈ ਕਿ ਹੁਣ ਇਸ ਸਭ ਦੇ ਉੱਪਰ ਅਮਰੀਕਾ, ਕੈਨੇਡਾ ਔਰ ਨਿੱਜਰ ਪੰਨੂ ਵਿਵਾਦ ਤੇ, ਜਾਂ ਦੱਸਦੇ ਕਿ ਨਿੱਝਰ-ਪੰਨੂ ਵਿਵਾਦ ਤੇ PM Modi ਦਾ ਪਹਿਲਾ ਔਰ ਬਹੁਤ ਵੱਡਾ ਬਿਆਨ ਸਮਝ ਸਕਦੇ ਹਾਂ, ਕਿਉਂਕਿ ਪਹਿਲਾ ਬਿਆਨ ਜਿਹੜਾ ਆਇਆ ਹੈ PM Modi ਦਾ ਤੇ ਜਿਸ ਦੇ ਵਿੱਚ ਕਿਹਾ ਕਿ ਸਾਡੇ ਨਾਗਰਿਕ ਨੇ ਜੇ ਕੁਝ ਕੀਤਾ ਹੈ ਤਾਂ ਅਸੀਂ ਐਕਸ਼ਨ ਲਵਾਂਗੇ ਤੇ ਨਾਲ ਹੀ ਕਿਹਾ ਕਿ ਕੱਟੜਪੰਥੀ ਜਿਹੜੇ ਆ ਉਹ ਆਜ਼ਾਦੀ ਦੇ ਨਾਂ ਦੇ ਉੱਪਰ ਜਿਹੜਾ ਆਜ਼ਾਦੀ ਦੇ ਨਾਂ ਦੇ ਉੱਪਰ ਰੌਲਾ ਪਾ ਰਹੇ ਆ ਤੇ ਸ਼ਾਂਤੀ ਨੂੰ ਭੰਗ ਕਰ ਰਹੇ ਆ। ਤੇ ਨਾਲ ਹੀ ਕਿਹਾ ਗਿਆ ਕਿ ਅਮਰੀਕਾ ਕੈਨੇਡਾ ਦੇ ਨਾਲ ਸਾਡੇ ਰਿਸ਼ਤੇ ਖਰਾਬ ਨਹੀਂ ਹੋਏ, ਉਹ ਪਹਿਲਾਂ ਵਰਗੇ ਨੇ। ਤਾਂ ਦੱਸ ਦਈਏ ਕਿ ਇਸ ਵਕਤ ਦੀ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ ਫਾਈਨੈਂਸ਼ੀਅਲ ਟਾਈਮਜ਼ ਨਿਊਜ਼ਪੇਪਰ ਨੂੰ ਜਿਹੜਾ ਇੱਕ ਇੰਟਰਵਿਊ ਦਿੱਤੀ ਹੈ ਤੇ ਇੰਟਰਵਿਊ ਦੌਰਾਨ PM Modi ਬੋਲਦੇ ਹੋਏ ਸੁਣਾਈ ਦਿੱਤੇ ਨੇ। ਤਾਂ ਦੱਸ ਦਈਏ ਕਿ